ਦਿਆਲ ਜੀ ਗੁਜਰੇ, ਖਾਟਵਾ ਦੇ ਰਹਿਣ ਵਾਲੇ ਆ।
ਜੀ ਜੀ।
ਆਪਾਂ ਮੰਨ ਲਓ ਇਧਰੋਂ ਕੰਧ ਵਾਲੇ ਹੋ ਕੇ ਰੁਕਨਪੁਰੇ ਜਾਂਦੇ ਨਾ, ਪਿੰਡ ਦੇ ਬਾਹਰ ਨਹੀਂ ਫਿਰਨੀ ਤੇ ਇਹਨਾਂ ਦਾ ਘਰ ਹੈ।
ਜੀ ਜੀ। ਠੀਕ ਹੈ।
ਇਹ ਬਜ਼ੁਰਗ ਨੇ, ਇਹ ਸਾਡੇ ਮੇਰੇ ਜਾਣਕਾਰ ਨੇ, ਕੋਈ ਰਿਲੇਟਿਵ।
ਠੀਕ ਹੈ।
ਇਹ ਉਹਨਾਂ ਦੀ ਜ਼ਮੀਨ ਠੇਕੇ ਤੇ ਲੈਂਦੇ ਸੀ।
ਠੀਕ ਹੈ।
ਤੇ ਇਹਨਾਂ ਦਾ ਕੰਮ ਟਰੈਕਟਰ ਦਾ, ਮਿੱਟੀ ਦਾ ਕੰਮ ਹੈ। ਇਹ ਸਰ ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਇਤਫਾਕ ਨਾਲ ਇਹ ਇਧਰੋਂ ਗੁਜ਼ਰ ਰਹੇ ਸੀ, ਕਿਵੇਂ ਆ ਰਹੇ ਸੀਗੇ। ਕੋਈ ਇਹ ਬਜ਼ੁਰਗ ਬੰਦੇ ਸੀ, ਮੋਬਾਈਲ ਦੇ ਨੰਬਰ ਫੀਡ ਨਹੀਂ ਕਰ ਸਕਦੇ ਸੀ।
ਠੀਕ ਹੈ।
ਤੇ ਮੈਂ ਇਹਨਾਂ ਨੂੰ ਆਪਦਾ ਨੰਬਰ ਡਾਇਰੀ ਤੇ ਲਿਖ ਕੇ ਦਿੱਤਾ ਸੀ ਵੀ ਬਾਈ ਚਾਂਸ ਕੋਈ ਕੰਮ ਆ ਜੇ ਮਿੱਟੀ ਦਾ, ਕੋਈ ਵੈਸੇ ਜਾਣਕਾਰੀ ਦਾ, ਤੇ ਮੇਰੇ ਨਾਲ ਸੰਪਰਕ ਕਰ ਸਕਦੇ ਸੀ।
ਠੀਕ ਹੈ। ਠੀਕ ਹੈ ਜੀ।
ਬਸ ਇੰਨੀ ਮੈਨੂੰ ਜਾਣਕਾਰੀ ਸਰ।
ਹੁਣ ਕੀ ਸੂਚਨਾ ਮਿਲੀ ਹੈ ਤੁਹਾਨੂੰ ਜੀ?
ਸਰ, ਸੂਚਨਾ ਮੈਨੂੰ ਇਹ ਮਿਲੀ ਡਾਇਰੀ ਜੋ ਮੈਨੂੰ ਨੰਬਰ ਕਿਸੇ ਮੇਰੇ ਸੱਜਣ ਮਿੱਤਰ ਜੀ, ਇਹਨਾਂ ਨੂੰ ਕੱਢਿਆ ਨੰਬਰ।
ਹਾਂਜੀ।
ਤੇ ਨਾਮ ਮੇਰਾ ਲਿਖਿਆ ਸੀਗਾ ਤੇ ਮੈਨੂੰ ਕਾਲ ਆਈ ਸਰ, ਇਸ ਇਸ ਤਰ੍ਹਾਂ ਬੰਦੇ ਨੇ, ਇਹਨਾਂ ਨੇ ਭਾਈ ਸਾਹਿਬ ਨੇ ਮੈਨੂੰ ਵੀਡੀਓ ਭੇਜੀ ਤੇ ਮੈਂ ਮੌਕੇ ਤੇ ਆਇਆ ਸਰ। ਤੇ ਬੋਡੀ ਤਾਂ ਚਲੋ ਲੈ ਗਏ ਨੇ, ਜਿਵੇਂ ਮੈਨੂੰ ਜਾਣਕਾਰੀ ਮਿਲੀ ਉਹ ਮ੍ਰਿਤਕ ਘੋਸ਼ਿਤ ਹੋਏ ਨੇ।
ਕਿੰਨੇ ਜਣਿਆਂ ਦੀ ਮੌਤ ਦੱਸ ਰਹੀ ਹੈ ਜੀ?
ਸਰ, ਦੋ ਜਣੇ ਦੀ ਦੱਸ ਰਹੇ।
ਠੀਕ ਹੈ।
ਦੂਜੇ ਦਾ ਪਤਾ ਲੱਗਿਆ ਕੌਣ ਹੈਗਾ?
ਨਹੀਂ, ਉਹਨਾਂ ਦਾ ਨਹੀਂ ਸਰ ਮੈਨੂੰ ਪਤਾ।
ਠੀਕ ਹੈ।
ਤੇ ਜਿਹੜੇ ਬਜ਼ੁਰਗ ਨੇ ਉਹ ਮੇਰੇ ਥੋੜੇ ਰਿਲੇਟਿਵ ਐਸੀ ਜਾਣਕਾਰ।
ਠੀਕ ਹੈ, ਜਾਣਕਾਰੀ।
ਦੋਨੇ ਬਰੋਡ ਡੈਡ ਹੀ ਸੀਗੇ ਜੀ। ਕੋਈ ਪਛਾਣ ਹੋ ਗਈ ਸਰ ਉਹਨਾਂ ਦੀ?
ਪਛਾਣ ਫਿਲਹਾਲ ਤੇ ਨਹੀਂ ਹੋਈ ਹੈ। ਇੱਕ ਦਾ ਰਿਲੇਟਿਵ ਹੈ ਸ਼ਾਇਦ।
ਇੱਕ ਦਾ ਰਿਲੇਟਿਵ ਹੈ। ਕੀ ਸੱਟਾਂ ਕਿਸ ਤਰ੍ਹਾਂ ਦੀਆਂ, ਕਿੱਥੇ ਵੱਜੀਆਂ ਜੀ ਜਿਨ੍ਹਾਂ ਦੀ ਮੌਕੇ ਦੀ ਮੌਤ ਹੋ ਗਈ ਜੀ?
ਮੌਕੇ ਤੇ ਹੈਡ ਇੰਜਰੀਜ਼ ਹੈਗੀਆਂ।
ਸਿਰ ਤੇ।
ਇਹ ਸਾਨੂੰ ਨਾ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਜੀ, ਹੋਟਲ ਬਰੈਂਪਟਨ ਪੀਅਰਸ ਦੇ ਕੋਲੇ ਵੀ ਐਕਸੀਡੈਂਟ ਹੋਇਆ ਜੀ। ਅਸੀਂ ਮੌਕੇ ਤੇ ਪਹੁੰਚੇ ਆ ਜੀ, ਸਾਨੂੰ ਪਤਾ ਲੱਗਿਆ ਜੀ ਇੱਕ ਮੋਟਰਸਾਈਕਲ ਸਵਾਰ ਸੀ ਦੋ, ਇੱਕ ਕੈਂਟਰ ਆਈ। ਮੋਟਰਸਾਈਕਲ ਸਵਾਰ ਹੈ ਜੀ ਆਪਣੇ ਪ੍ਰਭੂ ਦਿਆਲ ਸਾਨੂੰ ਮਨਫੂਲ ਪਿੰਡ ਖਾਟਮਾ, ਜੋਗਿੰਦਰ ਸਿੰਘ ਸਨ of Satnam Singh ਪਿੰਡ ਹਸਤਾ ਕਲਾਂ ਜੀ। ਇਹ ਆਲਮਗੜ੍ਹ ਸਾਈਡ ਜਾ ਰਹੇ ਸੀ। ਜਿਹੜਾ ਕੈਂਟਰ ਹੈ, ਇੱਕ ਕੈਂਟਰ ਦਾ ਨੰਬਰ ਹੈ ਜੀ HP 197669, ਇਹ ਫਾਜ਼ਿਲਕਾ ਸਾਈਡ ਜਾ ਰਿਹਾ ਸੀ, ਜਿਨ੍ਹਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ ਜੀ। ਜਿਹੜੇ ਮੋਟਰਸਾਈਕਲ ਸਵਾਰ ਹੈ ਜੀ ਉਹ ਮੌਕੇ ਤੇ ਡੈੱਡ ਹੋ ਗਈ, ਜਿਸ ਦੀ ਸੂਚਨਾ ਇਸ ਸੰਬੰਧ ਥਾਣਾ ਸਿਟੀ 1 ਨੂੰ ਦੇ ਚੁੱਕੀ ਹੈ ਜੀ, ਜੋ ਆਈਓ ਸਾਹਿਬ ਆ ਰਹੇ ਜੀ ਮੌਕਾ ਵੇਖਣ।
ਵਾਹਨ ਸਾਈਡਾਂ ਤੇ ਕਰਾਇਆ ਜਾ ਰਿਹਾ?
ਬਿਲਕੁਲ ਜੀ, ਮੌਕਾ ਦਿਖਾ ਕੇ ਬਿਲਕੁਲ ਕਰਾਇਆ ਜਾ ਰਹੀ, ਹਾਈਡਰਾ ਮੰਗਾ ਕੇ ਪਾਸੇ ਕਰਾਵਾਂਗੇ ਜੀ।
ਟੀਮ ਦੇ ਵਿੱਚ ਕੌਣ ਕੌਣ ਪਹੁੰਚੇ ਸਰ ਤੁਹਾਡੇ?
ਮੇਰੇ ਨਾਲ ਹੈ ਜੀ ਕਾਂਸਟੇਬਲ ਅਰਸ਼ਦੀਪ ਸਿੰਘ ਤੇ ਕਾਂਸਟੇਬਲ ਪ੍ਰਵੀਨ ਕੁਮਾਰ ਜੀ।